ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਸਭ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਸਾਡੇ ਭਾਰਤ ਦੇਸ਼ ਦੇ ਮੁਕਟ ਦੇ ਵਿੱਚ ਲੱਗੇ ਹੋਏ ਕੋਹੇਨੂਰ ਹੀਰੇ ਦੀ ਤਰ੍ਹਾਂ ਚਮਕਦੇ ਪੰਜਾਬ ਦੀ। ਪੰਜਾਬ ਦਾ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ, ਇਸ ਲਈ ਆਪਾਂ ਇਸ ਇਤਿਹਾਸ ਨੂੰ ਦੋ ਤਿੰਨ ਭਾਗਾਂ ਦੇ ਵਿੱਚ ਬਣਾਵਾਂਗੇ। ਔਰ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਮੁੱਢਲੇ ਇਤਿਹਾਸ ਦੀ। ਇਸ ਧਰਤੀ ਦੇ, ਪੰਜਾਬ ਦੀ ਧਰਤੀ ਦੇ ਮੁੱਢਲੇ ਵਸਨੀਕ ਜਿਹੜੇ ਨੇ, ਇਹ ਆਦਿ ਮਨੁੱਖ ਮੰਨੇ ਜਾਂਦੇ ਆ ਜੀ। ਔਰ ਇਹ ਲੋਕ ਦਰਿਆ ਸਿੰਧ ਔਰ ਜਿਹਲਮ ਦੇ ਵਿਚਕਾਰ ਦ ਦੁਆਬ ਦਾ ਇਲਾਕਾ ਹੈ, ਉੱਥੇ ਦੇ ਆ ਕੇ ਵਸਨੀਕ ਹੋਏ ਨੇ। ਔਰ ਉਸ ਟਾਈਮ ਪੱਥਰ ਯੁੱਗ ਚੱਲ ਰਿਹਾ ਸੀਗਾ, ਪਹੀਏ ਦੀ ਵੀ ਖੋਜ ਨਹੀਂ ਸੀ, ਅੱਗ ਦੀ ਵੀ ਖੋਜ ਨਹੀਂ ਸੀ। ਇਸ ਕਰਕੇ ਇਹ ਲੋਕ ਜੰਗਲ ਦੇ ਵਿੱਚ ਰਹਿੰਦੇ ਔਰ ਬਸ ਸ਼ਿਕਾਰ ਕਰਦੇ ਔਰ ਕੱਚਾ ਮੀਟ ਹੀ ਖਾ ਕੇ ਅਤੇ ਆਪਣਾ ਟਾਈਮ ਪਾਸ ਕਰਦੇ ਸੀਗੇ। ਗੁਫਾਵਾਂ ਦੇ ਵਿੱਚ ਰਹਿਣਾ, ਉੱਪਰ ਦਰੱਖਤਾਂ 'ਤੇ ਰਹਿਣਾ, ਇਸ ਤਰ੍ਹਾਂ ਹੀ ਇਹ ਬੰਦੇ ਵਿਚਾਰੇ ਆਪਣਾ ਟਾਈਮ ਪਾਸ ਕਰਦੇ ਰਹੇ ਆ। ਔਰ ਇਸ ਤੋਂ ਬਾਅਦ ਹੌਲੀ ਹੌਲੀ ਵਿਕਾਸ ਹੋਇਆ ਜੀ, ਜਿਹਨੂੰ ਆਪਾਂ ਕਾਂਸੇ ਦਾ ਯੁੱਗ ਕਹਿ ਦਿੰਦੇ ਹਾਂ। ਮਤਲਬ ਧਾਤਾਂ ਤੋਂ, ਕੋਈ ਲੋਹੇ ਤੋਂ ਹਥਿਆਰ ਬਣਾਉਣੇ, ਕੋਈ ਤਾਂਬੇ ਤੋਂ, ਪਿੱਤਲ ਤੋਂ ਹਥਿਆਰ ਬਣਾਉਣੇ ਸ਼ੁਰੂ ਕੀਤੇ ਅਤੇ ਨਾਲ ਹੀ ਅੱਗ ਦੀ ਖੋਜ ਵੀ ਹੋਈ ਔਰ ਪਹੀਏ ਦੀ ਖੋਜ ਵੀ ਹੋਈ, ਜਿਸ ਤੋਂ ਫਿਰ ਇੱਕ ਸੱਭਿਅਤਾ ਨੇ ਜਨਮ ਲਿਆ, ਜਿਸ ਨੂੰ ਅਸੀਂ ਸਿੰਧ ਘਾਟੀ ਦੀ ਸੱਭਿਅਤਾ ਦੇ ਨਾਂ ਨਾਲ ਜਾਣਦੇ ਹਾਂ। ਇਸ ਸੱਭਿਅਤਾ ਦਾ ਟਾਈਮ ਪੀਰੀਅਡ ਕੋਈ ਪੰਜੀ ਸੌ ਤੋਂ ਲੈ ਕੇ ਸਤਾਰਾਂ ਸੌ ਈਸਾ ਪੂਰਵ ਤੱਕ ਦਾ ਮੰਨਿਆ ਜਾਂਦਾ ਜੀ। ਈਸਾ ਪੂਰਵ ਦਾ ਟਾਈਮ ਹੁੰਦਾ ਜੀ, ਜਿਹੜੇ ਈਸਾ ਮਸੀਹ ਨੇ ਉਹਨਾਂ ਤੋਂ ਪਹਿਲਾਂ ਦਾ ਟਾਈਮ, ਉਹਨੂੰ ਈਸਾ ਪੂਰਵ ਦੇ ਟਾਈਮ ਨਾਲ ਬੋਲਦੇ, ਜਾਂ ਉਹ ਤੋਂ ਬਾਅਦ ਦੇ ਟਾਈਮ ਨੂੰ ਈਸਾ ਪੂਰਵ ਦਾ ਟਾਈਮ ਬੋਲਦੇ ਨੇ, ਕਿਉਂਕਿ ਕ੍ਰਿਸਚਨ ਜਿਹੜੇ ਨੇ ਈਸਾ ਦਾ ਕੈਲੰਡਰ ਮੰਨਦੇ ਨੇ ਔਰ ਜਿਹੜੇ ਦੂਸਰੇ ਦੇਸ਼ ਨੇ ਉਹ ਕੋਈ ਹੋਰ ਦੂਸਰਾ ਕੈਲੰਡਰ ਮੰਨਦੇ ਨੇ। ਔਰ ਇਹ ਸੱਭਿਅਤਾ ਇੱਕ ਕਹਿ ਲਓ ਕਿ ਐਜੂਕੇਟਡ ਸੱਭਿਅਤਾ ਸੀਗੀ। ਅੱਗ ਦੀ ਖੋਜ ਹੋਣ ਨਾਲ, ਪਹੀਏ ਦੀ ਖੋਜ ਹੋਣ ਨਾਲ ਮੀਟ ਭੁੰਨ ਕੇ ਖਾਣ ਲੱਗ ਪਏ ਔਰ ਇਹ ਇੱਕ ਜਗ੍ਹਾ 'ਤੇ ਇਕੱਠੇ ਰਹਿਣ ਲੱਗ ਪਏ। ਸਮਝ ਲਓ ਕਿ ਇਹ ਬੰਦੇ ਇੱਕ ਸ਼ਹਿਰ ਨੂੰ ਵਧੀਆ ਤਰ੍ਹਾਂ ਵਸਾਉਂਦੇ, ਉਹਨਾਂ ਦੇ ਵਿੱਚ ਪੱਕੀ ਮਿ ਇੱਟਾਂ ਦੇ ਘਰ ਬਣੇ ਹੋਏ, ਬਾਥਰੂਮ ਵਿੱਚ ਬਣੇ ਹੋਏ, ਗਲੀਆਂ ਨਾਲੀਆਂ ਦਾ ਪ੍ਰੋਗਰਾਮ ਤਗੜਾ ਇਹਨਾਂ ਦਾ, ਪਾਣੀ ਦਾ ਨਿਕਾਸ ਦਾ ਪ੍ਰੋਗਰਾਮ ਚੰਗਾ, ਜਿਹੜਾ ਅੱਜ ਤੱਕ ਅਸੀਂ ਆਪਣੀਆਂ ਗਲੀਆਂ ਨਾਲੀਆਂ 'ਚ ਵੇਖਦੇ ਸਾਡੇ ਕਾਬੂ ਹੀ ਨਹੀਂ ਆਉਂਦਾ। ਔਰ ਮਤਲਬ ਪੜ੍ਹੇ ਲਿਖ ਇਮਾਨਦਾਰ, ਪੜ੍ਹੇ ਲਿਖੇ ਤਾਂ ਨਹੀਂ ਕਹਿ ਸਕਦੇ, ਇਮਾਨਦਾਰ ਲੋਕ ਇਹ ਬੰਦੇ। ਮੈਕਸ ਮੁਲਰ ਹੈ ਜੀ, ਇੱਕ ਵਿਦਵਾਨ ਹੈ, ਉਹਦਾ ਕਹਿਣਾ ਹੈ ਕਿ ਇਹ ਲੋਕ ਮੱਧ ਏਸ਼ੀਆ ਤੋਂ ਆਏ ਹੋਏ ਸਨ। ਮੱਧ ਏਸ਼ੀਆ ਲੈ ਲਓ ਕਿ Arab countries, Iran, Iraq, Kuwait, ਇਹੋ ਜਿਹੇ ਲੋਕ ਇਹ ਮੱਧ ਏਸ਼ੀਆ ਤੋਂ ਨੇ। ਇਹ ਲੋਕ ਲੇਡੀਜ਼ ਦੀ ਬੜੀ ਇੱਜ਼ਤ ਕਰਦੇ ਸੀ, ਨੇਕ ਦਿਲ ਸਨ, ਮਿਹਨਤ ਵਾਲੇ ਲੋਕ, ਖੇਤੀਬਾੜੀ ਕਰਦੇ ਸਨ। ਔਰ ਉਸ ਟਾਈਮ 'ਤੇ ਇਹ ਬੰਦੇ ਹਵਾ, ਪਾਣੀ, ਅੱਗ, ਇਹਨਾਂ ਚੀਜ਼ਾਂ ਦੀ ਪੂਜਾ ਕਰਦੇ ਸਨ। ਇਸੇ ਟਾਈਮ ਪੀਰੀਅਡ ਦੇ ਵਿੱਚ ਇਹਨਾਂ ਨੇ ਆਪਣੇ ਜੀ ਗ੍ਰੰਥ ਲਿਖੇ ਨੇ, ਜਿਹਦੇ ਵਿੱਚ ਰਿਗਵੇਦ, ਯਜੁਰਵੇਦ, ਸਾਮਵੇਦ, ਅਰਥਵੇਦ, ਇੱਕ ਬ੍ਰਾਹਮਣ ਗ੍ਰੰਥ ਹੈ, ਔਰ ਪੁਰਾਣ ਆ ਗਏ ਇਹ 'ਚ, ਉਪਨਿਸ਼ਦ ਆ ਗਏ ਇਹਦੇ 'ਚ। ਇਹ ਇਸੇ ਟਾਈਮ ਪੀਰੀਅਡ ਦੇ ਵਿੱਚ ਲਿਖੇ ਹੋਏ ਜਿਹੜੇ ਮੱਧ ਏਸ਼ੀਆ ਤੋਂ ਲੋਕ ਆਏ, ਜਿਹਨਾਂ ਨੂੰ ਆਪਾਂ ਆਰੀਅਨ ਕਹਿੰਦੇ ਹਾਂ, ਉਹ ਆਏ ਨੇ, ਉਹਨਾਂ ਨੇ ਲਿਖੇ ਨੇ। ਜਿਹੜੀ ਸਿੰਧ ਘਾਟੀ ਦੀ ਸੱਭਿਅਤਾ ਸੀ, ਉਹਦੀ ਜਦੋਂ ਮਤਲਬ ਉਹ ਖਤਮ ਹੋਈ ਆ, ਅਲੋਪ ਹੋਈ ਹੈ, ਉਹਦੇ ਅਲੋਪ ਹੋਣ ਦਾ ਕਾਰਨ ਵੀ ਇਹ ਆਰੀਅਨ ਲੋਕ ਹੀ ਹਨ। ਵੈਸੇ ਅਲੱਗ-ਅਲੱਗ ਇਤਿਹਾਸਕਾਰ ਦੱਸਦੇ ਨੇ, ਕੋਈ ਕਹਿੰਦੇ ਜੀ ਭੂਚਾਲ ਆਇਆ ਸੀ, ਕੋਈ ਕਹਿੰਦੇ ਜੀ ਬਿਮਾਰੀ ਨਾਲ ਮਰ ਗਏ, ਜਾਂ ਕਈ ਹੋਰ ਤਰੀਕੇ ਨੇ, ਪਰ ਜ਼ਿਆਦਾ ਅਥੈਂਟਿਕ ਗੱਲ ਇਹੋ ਮੰਨੀ ਜਾਂਦੀ ਕਿ ਆਰੀਅਨ ਲੋਕ ਜਿਹੜੇ ਮੱਧ ਏਸ਼ੀਆ ਤੋਂ ਆਏ ਨੇ, ਉਹਨਾਂ ਹੀ ਉਹ ਸਿੰਧ ਘਾਟੀ ਦੀ ਸੱਭਿਅਤਾ ਨੂੰ ਖਤਮ ਕੀਤਾ ਸੀ। ਅੱਛਾ, ਇਹਨਾਂ ਲੋਕਾਂ ਨੇ ਆ ਕੇ ਫਿਰ ਆਪਣੇ ਸਮਾਜ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਤਾ ਜੀ। ਇਹਨਾਂ ਚੌਂ ਹਿੱਸਿਆਂ ਦੇ ਵਿੱਚ ਅਲੱਗ-ਅਲੱਗ ਕੰਮ ਕਰਦੇ ਉਹ ਚਾਰੇ ਹਿੱਸੇ, ਜਿਹੜਾ ਪਹਿਲਾ ਹਿੱਸਾ ਉਹਦਾ ਕੋਈ ਕੰਮ, ਜਿਹੜਾ ਦੂਸਰਾ ਉਹਦਾ ਕੋਈ ਕੰਮ, ਔਰ ਇਸ ਚਾਰੇ ਹਿੱਸਿਆਂ ਦੇ ਵਿੱਚ ਹੀ ਫਿਰ ਆ ਗਈ ਜਾਤੀ ਪ੍ਰਥਾ, ਜਿਹੜੀ ਅੱਜ ਤੱਕ ਸਾਡੇ ਗਲੋਂ ਨਹੀਂ ਲਹਿ ਰਹੀ। ਔਰ ਇਸੇ ਕਰਕੇ ਫਿਰ ਜਾਤੀ ਪ੍ਰਥਾ ਦੇ ਵਿੱਚ ਊਚ ਨੀਚ ਹੋਣਾ ਸ਼ੁਰੂ ਹੋ ਗਿਆ ਅਤੇ ਕੰਮ ਮੁਸ਼ਕਲਾਂ ਭਰਿਆ ਹੋਇਆ ਜਿਹੜਾ ਉਹ ਵਿਗੜ ਗਿਆ, ਜਿਹੜਾ ਅੱਜ ਤੱਕ ਸਾਡੇ ਸੂਤ ਨਹੀਂ ਆ ਰਿਹਾ। ਇਸ ਕਾਲ ਦੇ ਵਿੱਚ ਪੰਜਾਬ 'ਤੇ ਯੂਨਾਨ ਨੇ ਵੀ ਹਮਲਾ ਕੀਤਾ ਜੀ। ਯੂਨਾਨੀਆਂ ਨੇ ਕਹਿ ਦਿੰਦੇ ਆਪਾਂ, ਯੂਨਾਨੀਆਂ ਨੇ ਹਮਲਾ ਕੀਤਾ। ਔਰ ਜਿਸ ਟਾਈਮ ਇਹ ਹਮਲਾ ਕੀਤਾ, ਅਠਾਈ ਰਾਜੇ ਪੰਜਾਬ ਦੀ ਧਰਤੀ 'ਤੇ ਰਾਜ ਕਰ ਰਹੇ ਸਨ ਉਸ ਟਾਈਮ 'ਤੇ। ਯੂਨਾਨੀ ਦੇ ਹਮਲੇ ਤੋਂ ਬਾਅਦ ਸਮਾਂ ਆ ਗਿਆ ਜੀ ਸੁਲਤਾਨਾਂ ਦੇ ਕਾਲ ਦਾ। ਸੁਲਤਾਨ ਸੁਲਤਾਨ ਉਹ ਕਹਾਉਂਦੇ ਸੀਗੇ ਜੀ ਜਿਹੜੇ ਤੁਰਕ, ਜਿਨ੍ਹਾਂ ਨੂੰ ਆਪਾਂ ਬੋਲ ਦਿੰਦੇ ਹਾਂ। ਆਪਾਂ ਆਪਣੀ ਭਾਸ਼ਾ ਦੇ ਵਿੱਚ ਰਾਜਿਆਂ ਨੂੰ ਰਾਜੇ ਕਹਿ ਦਿੰਦੇ, ਮਹਾਰਾਜਾ ਕਹਿ ਦਿੰਦੇ, ਪਰ ਇਹ ਲੋਕ ਆਪਣੇ ਰਾਜ ਨੂੰ, ਰਾਜੇ ਨੂੰ ਸੁਲਤਾਨ ਕਹਿੰਦੇ ਸੀਗੇ। ਇਹ ਕੰਮ ਸ਼ੁਰੂ ਹੁੰਦਾ ਜੀ ਦਸਵੀਂ ਸਦੀ ਸਦੀ ਦੇ ਪਿਛਲੇ ਮੱਧ ਵਿੱਚ, ਮਤਲਬ ਸਦੀ ਦੇ ਅੱਧ ਤੋਂ ਪਿਛਲੇ ਹਿੱਸੇ ਦੇ ਵਿੱਚ। ਗਜਨੀ ਸ਼ਹਿਰ ਤੋਂ, ਜਿਹਨੂੰ ਆਪਾਂ ਗਜਨਵੀ ਬੋਲਦੇ, ਗਜਨੀ ਸ਼ਹਿਰ ਤੋਂ ਦੋ ਸ਼ਾਸਕ ਆਏ ਨੇ ਜੀ। ਇੱਕ ਆਏ ਨੇ ਅਲਪਤਗੀਨ ਔਰ ਸੁਬੁਕਤਕਦੀਨ। ਇਹ ਦੋ ਸ਼ਾਸਕ ਜੋ ਨੇ, ਇਹਨਾਂ ਨੇ ਹਮਲਾ ਕੀਤਾ ਉਸ ਟਾਈਮ 'ਤੇ ਜਿਹੜੇ ਪੰਜਾਬ ਦੇ ਵਿੱਚ ਹਿੰਦੂ ਰਾਜੇ ਰਾਜ ਕਰ ਰਹੇ ਸੀਗੇ। ਸੁਬੁਕਤਕਦੀਨ ਜੋ ਹੈ, ਇਸ ਤੋਂ ਬੇ ਬਾਅਦ ਇਹਦੇ ਬੇਟੇ ਸੁਲਤਾਨ ਮਹਿਮੂਦ ਨੇ ਪੰਜਾਬ 'ਤੇ ਸਤਾਰਾਂ ਹਮਲੇ ਕੀਤੇ ਜੀ, ਔਰ ਹਰ ਵਾਰੀ ਹਮਲਾ ਕਰਦਾ, ਪੰਜਾਬ ਨੂੰ ਲੁੱਟਦਾ, ਮਾਰਦਾ। ਪੰਜਾਬ ਦੇ ਜਿਹੜੇ ਹਿੰਦੂ ਰਾਜੇ ਸਨ, ਇਹ ਮਤਲਬ ਉਹਦਾ ਮੁਕਾਬਲਾ ਨਹੀਂ ਸੀ ਕਰ ਸਕਦੇ, ਉਹ ਹਰ ਵਾਰੀ ਲੁੱਟ ਕੇ ਤੇ ਵਾਪਸ ਚਲੇ ਜਾਂਦਾ। ਜਦੋਂ ਵੀ ਇਹ ਹਮਲਾ ਕਰਦਾ, ਹਿੰਦੂ ਰਾਜੇ ਜਿਹੜੇ ਆਪਣਾ ਏਰੀਆ ਛੱਡ ਦਿੰਦੇ, ਪਿੱਛੇ ਹੋ ਜਾਂਦੇ। ਇਸ ਤਰ੍ਹਾਂ ਕਰਦੇ ਕਰਾਉਂਦਿਆਂ ਦਸ ਸੌ ਇੱਕੀ ਤੱਕ ਅੱਧਾ ਪੰਜਾਬ ਗਜ਼ਨਵੀਆਂ ਦੇ ਹੱਥ ਵਿੱਚ ਪੱਕਾ ਹੀ ਚਲਿਆ ਗਿਆ, ਜਿਸ ਕਰਕੇ ਗਜ਼ਨਵੀ ਜਦੋਂ ਵੀ ਆਉਂਦੇ ਫਿਰ ਉਹਨਾਂ ਨੂੰ ਯਮੁਨਾ ਪਾਰ ਕਰਨ ਦਾ ਤਾਂ ਬਿਲਕੁਲ ਹੀ ਆਸਾਨ ਜਿਹਾ ਰਸਤਾ ਮਿਲ ਗਿਆ ਸੀਗਾ। ਪੰਜਾਬ ਇੱਕ ਉਹਨਾਂ ਦੇ ਰਹਿਣ ਦੀ ਰਹਿਣ ਦੀ ਠਹਿਰਨ ਦੀ ਇੱਕ ਪੱਕੀ ਠਾਰ ਬਣ ਗਈ। ਉਹ ਇੱਥੇ ਆਪਣੀਆਂ ਫੌਜਾਂ ਰੱਖਦੇ, ਲੁੱਟ ਕੇ ਪਹਿਲਾਂ ਤਾਂ ਗਜ਼ਨੀ ਚਲੇ ਜਾਂਦੇ, ਫਿਰ ਗਜ਼ਨੀ ਤੋਂ ਜਦੋਂ ਫਿਰ ਦੂਸਰੇ ਤੀਸਰੀ ਵਾਰੀ ਆਉਂਦੇ ਤਾਂ ਇੱਥੋਂ ਹੀ ਆਪਣੀਆਂ ਫੌਜਾਂ ਲੈਂਦੇ ਔਰ ਦਿੱਲੀ ਨੂੰ ਫਤਿਹ ਕਰਦੇ ਜਾਂ ਪਾਰ ਨੂੰ ਨਿਕਲ ਜਾਂਦੇ। ਇਸ ਤੋਂ ਬਾਅਦ ਆਇਆ ਜੀ ਗੌਰੀ ਹੁੰਦਾ ਸੀਗਾ ਨਾ ਮੁਹੰਮਦ ਗੌਰੀ ਜਾਂ ਕੁੜੋ ਗੌਰੀ, ਉਹਨਾਂ ਦਾ ਵੰਸ਼ ਆ ਗਿਆ ਜੀ। ਉਹ ਆਇਆ ਆਇਆ ਸੀਗਾ ਜੀ ਸ਼ਹਾਬੁੱਦੀਨ ਗੌਰੀ, ਜੋ ਕਿ ਜਿਹੜਾ ਨਾ ਆਪਣਾ ਪਹਿਲਾ ਸ਼ਾਸਕ ਸੀਗਾ ਸੁਲਤਾਨ ਮਹਿਮੂਦ, ਇਹਦੇ ਨਾਲੋਂ ਜ਼ਿਆਦਾ ਦ੍ਰਿੜ ਔਰ ਸ਼ਕਤੀਸ਼ਾਲੀ ਸੀਗਾ। ਇਸ ਦਾ ਸੁਪਨਾ ਸੀਗਾ ਕਿ ਸਿਰਫ ਪੰਜਾਬ 'ਤੇ ਨਹੀਂ, ਮੈਂ ਪੂਰੇ ਹਿੰਦੁਸਤਾਨ ਦੇ ਉੱਤੇ ਕਬਜ਼ਾ ਕਰਨਾ, ਔਰ ਇਸ ਬੰਦੇ ਨੇ ਕੀਤਾ ਵੀ ਬਾਅਦ 'ਚੋਂ। ਔਰ ਸ਼ਹਾਬੁੱਦੀਨ ਨੂੰ ਵਾਪਸ ਮੁੜਦਿਆਂ ਸਮੇਂ ਬਾਰਾਂ ਸੌ ਛੇ ਦੇ ਵਿੱਚ ਪੰਜਾਬ ਦੇ ਵਿੱਚ ਉਦੋਂ ਇੱਕ ਜਾਤੀ ਰਹਿੰਦੀ ਸੀ ਜੀ ਗਾਖੜ, ਉਹਨੇ ਮਾਰ ਦਿੱਤਾ। ਉਹਦੇ ਮਰਨ ਤੋਂ ਪਿੱਛੋਂ ਇਹਦਾ ਸ਼ਹਾਬੁੱਦੀਨ ਗੌਰੀ ਦਾ ਹੀ ਇੱਕ ਗੁਲਾਮ ਸੀਗਾ, ਜਿਸ ਨੂੰ ਅਸੀਂ ਕਹਿ ਦਿੰਦੇ ਜੀ ਕੁਤਬੁੱਦੀਨ ਐਬਕ, ਇਹ ਗੁਲਾਮ ਸੀ ਇਹਦਾ। ਇਸ ਨੂੰ ਫਿਰ ਉਹਨੇ ਪੰਜਾਬ ਦਾ ਸ਼ਾਸਕ ਬਣਾ ਕੇ ਅਤੇ ਅਧਿਕਾਰ ਦੇ ਦਿੱਤੇ ਸਾਰੇ। ਇਸ ਨੇ ਬਾਰਾਂ ਸੌ ਨੱਬੇ ਤੱਕ ਇਸ ਗੁਲਾਮ ਦੀਆਂ ਪੀੜ੍ਹੀਆਂ ਨੇ ਰਾਜ ਕੀਤਾ ਪੰਜਾਬ ਦੇ ਉੱਤੇ। ਇਸ ਤੋਂ ਬਾਅਦ ਪੰਜਾਬ 'ਚ ਮੰਗੋਲ ਆਏ। ਮੰਗੋਲ ਬੜੇ ਪੱਛਮੀ ਉੱਤਰ ਪੱਛਮੀ ਸੀਮਾ ਦੇ ਵਿੱਚੋਂ ਮੰਗੋਲ ਵੜੇ ਨੇ, ਔਰ ਉਹ ਇਸ ਤਰ੍ਹਾਂ ਆਏ ਕਿ ਜਿੱਦਾਂ ਹੜ੍ਹ ਆਉਂਦਾ ਜੀ। ਇਹਨਾਂ ਨੇ ਹਮਲਿਆਂ ਇਹਨਾਂ ਹਮਲਿਆਂ ਨੇ ਪੰਜਾਬ ਦੀ ਮਾਣ ਮਰਿਆਦਾ 'ਤੇ ਬੜੀ ਸੱਟ ਮਾਰੀ। ਪੰਜਾਬ ਕਈ ਭਾਗਾਂ ਦੇ ਵਿੱਚ ਵੰਡਿਆ ਸੀਗਾ, ਲਾਹੌਰ ਹੋ ਗਿਆ, ਮੁਲਤਾਨ, ਦਪਾਲਪੁਰਾ, ਸਰਹੰਦ, ਜਲੰਧਰ, ਇਸ ਤਰ੍ਹਾਂ ਵੰਡਿਆ ਹੋਇਆ ਸੀਗਾ। ਔਰ ਜਿਹੜਾ ਕੁਤਬੁੱਦੀਨ ਐਬਕ ਆ, ਆਪ ਤੇ ਦਿੱਲੀ ਬੈਠਾ ਸੀਗਾ, ਪਰ ਇਹਨਾਂ ਦੇ ਸ਼ਾਸਕ ਵੀ ਵੱਖੋ ਵੱਖ ਸਨ।
ਇਸ ਲਈ ਇਹਨਾਂ ਸਰਕਾਰਾਂ ਨੂੰ ਔਰ ਦਿੱਲੀਆਂ ਬੈਠੇ ਸਰਕਾਰਾਂ ਨੂੰ ਬਾਹਰੀ ਹਮਲਿਆਂ ਦਾ ਡਰ ਜ਼ਿਆਦਾ ਸਤਾਉਣ ਲੱਗਾ। ਉਹਨਾਂ ਨੇ ਫਿਰ, ਕਿਉਂਕਿ ਪੰਜਾਬ ਇੱਕ ਸਰਹੱਦੀ ਸੂਬਾ ਸੀ, ਇਸ ਕਰਕੇ ਇਹਦੀਆਂ ਸਰਹੱਦਾਂ ਵੱਲ ਜ਼ਿਆਦਾ ਧਿਆਨ ਦਿੱਤਾ। ਕੁਝ ਫੌਜ ਵਧਾਈ, ਕੁਝ ਚੰਗੇ ਅਫਸਰ ਜਿਹੜੇ ਨੇ ਉਹ ਨਿਯੁਕਤ ਕੀਤੇ ਨੇ। ਫਿਰ ਕੁਤਬਦੀਨ ਨੇ ਆਪਣੀ ਜਿਹੜੀ ਰਾਜਧਾਨੀ ਹੈ ਉਹ ਲਾਹੌਰ ਬਣਾਈ। ਅੱਛਾ, ਇਸ ਤੋਂ ਪਿੱਛੋਂ ਇਹਦੇ ਵਿੱਚੋਂ ਹੀ ਪੰਜਾਬ ਦੀਆਂ ਆਪਣਾ ਆ ਗਿਆ ਅਲਤਮਸ਼ ਆ ਗਿਆ, ਬਲਬਨ ਆ ਗਿਆ, ਇਹ ਕੋਈ ਦਾਸ ਬੰਸ ਆ ਗਿਆ। ਇਹ ਇਹਦੇ ਹੀ ਚਲਾ ਮਤਲਬ ਗਾਂਹ ਵੰਸ਼ਜ ਸੀਗੇ ਕੁਤਬਦੀਨ ਐਬਕ ਦੇ। ਬਾਰਾਂ ਸੌ ਨੱਬੇ ਤੱਕ ਇਹਨਾਂ ਨੇ ਰਾਜ ਕੀਤਾ। ਬਾਰਾਂ ਸੌ ਨੱਬੇ ਵਿੱਚ ਇਹਨਾਂ ਦੀ ਜਗ੍ਹਾ ਲੈ ਲਈ ਜੀ ਖਿਲਜੀ ਵੰਸ਼ ਨੇ, ਅਲਾਊਦੀਨ ਖਿਲਜੀ। ਅਲਾਊਦੀਨ ਖਿਲਜੀ ਨੇ ਵੀ ਪੰਜਾਬ, ਕਿਉਂਕਿ ਇੱਕ ਸਰਹੱਦੀ ਇਲਾਕਾ ਸੀਗਾ, ਇਸ ਦੀ ਇਹ ਮਹੱਤਤਾ ਨੂੰ ਚੰਗੀ ਤਰ੍ਹਾਂ ਸਮਝਿਆ। ਇਹਦੀਆਂ ਸੀਮਾ ਜਿਹੜੀਆਂ ਨੇ, ਮਤਲਬ ਆਪਣੀਆਂ ਸਰਹੱਦਾਂ, ਉਹਨਾਂ 'ਤੇ ਫੌਜ ਵਧਾਈ ਔਰ ਬਾਹਰੀ ਹਮਲਿਆਂ ਤੋਂ ਬਚਾਇਆ। ਅੱਛਾ, ਉਹਦੇ ਤੋਂ ਬਾਅਦ ਆ ਗਿਆ ਅਲਾਊਦੀਨ ਖਿਲਜੀ ਤੋਂ ਬਾਅਦ ਆਇਆ ਜੀ ਤੁਗਲਕ ਵੰਸ਼। ਇਹਦੇ ਬੇਟੇ ਗਿਆਸੁਦੀਨ ਨੇ ਵੀ ਪੰਜਾਬ ਵੱਲ ਧਿਆਨ ਦਿੱਤਾ, ਕਿਉਂਕਿ ਗਿਆਸੁਦੀਨ ਦੀ ਮਾਂ ਜਿਹੜੀ ਆ ਉਹ ਇੱਕ ਪੰਜਾਬਣ ਸੀਗੀ। ਔਰ ਤੇਰ੍ਹਾਂ ਸੌ ਅਠਾਨਵੇਂ ਵਿੱਚ ਤੁਗਲਕ ਵੰਸ਼ ਨੇ, ਤੈਮੂਰ ਨੇ ਹਮਲਾ ਕੀਤਾ ਇਹਨਾਂ 'ਤੇ ਔਰ ਇਹਨਾਂ ਦੀ ਕਹਾਣੀ ਵੀ ਖਤਮ ਕੀਤੀ। ਫਿਰ ਆ ਗਿਆ ਜੀ ਤੈਮੂਰ ਵੰਸ਼, ਜਿਹਨੂੰ ਤੈਮੂਰ ਲੰਗ ਵੀ ਕਿਹਾ ਜਾਂਦਾ ਹੈ। ਤੈਮੂਰ ਲੰਗ ਨੇ ਇੱਕ ਇਹਦਾ ਨਾਇਬ ਹੁੰਦਾ ਸੀਗਾ ਜੀ ਖਿਜਰ ਖਾਨ, ਉਸਨੇ ਪੰਜਾਬ ਦੇ ਵਿੱਚ ਸੈਯਦ ਵੰਸ਼ ਦੀ ਨੀਂਹ ਰੱਖੀ। ਜਿਹੜੇ ਆ ਮੁਸਲਮਾਨਾਂ ਦੇ ਵਿੱਚ ਸੈਯਦ ਹੁੰਦੇ ਨੇ, ਉਹਨਾਂ ਦੀ ਨੀਂਹ ਰੱਖੀ ਹੈ। ਅਤੇ ਜਦੋਂ ਇਹਨੇ ਆਪਣਾ ਰਾਜ ਚਾਲੂ ਕੀਤਾ, ਇਸ ਇਸ ਦੇ ਰਾਜ ਦੇ ਵਿੱਚ ਮੁਸਲਮਾਨ, ਖਾਸ ਕਰ ਜਿਹੜੇ ਬਾਹਰੋਂ ਆਏ ਹੋਏ ਮੁਸਲਮਾਨ ਸੀਗੇ, ਉਹ ਹੀ ਸਿਰਫ ਉੱਚੇ ਅਹੁਦੇ 'ਤੇ ਰਹਿ ਸਕਦੇ ਸੀਗੇ। ਜੋ ਹਿੰਦੂ ਇੱਥੋਂ ਦੇ ਮੁਸਲਮਾਨ ਹੋਏ ਨੇ, ਉਹਨਾਂ ਨੂੰ ਉੱਚੇ ਅਹੁਦੇ ਨਹੀਂ ਦਿੱਤੇ ਜਾਂਦੇ ਸਨ। ਪਰ ਉਹਨਾਂ ਨੂੰ ਔਰ ਜਿਹੜੇ ਪੰਜਾਬ ਦੇ ਹਿੰਦੂ ਆ, ਉਹਨਾਂ ਨੂੰ ਮਿਲਾ ਕੇ ਇਹਨਾਂ ਦੇ ਨਾਲ ਦੂਸਰੇ ਦਰਜੇ ਦੇ ਸ਼ਹਿਰੀਆਂ ਵਾਲਾ ਸਲੂਕ ਕੀਤਾ ਜਾਂਦਾ ਸੀ। ਮਤਲਬ ਜੇ ਨੌਕਰੀ ਵੀ ਦੇਣੀ ਹੈ ਇਹਨਾਂ ਨੂੰ ਦੂਸਰੇ ਦਰਜੇ ਦੀ। ਫਿਰ ਜਿਹੜੇ ਇੱਥੋਂ ਦੇ ਹਿੰਦੂ ਜਾਂ ਉਹ ਮੁਸਲਮਾਨ ਹਿੰਦੂ ਬਣੇ ਹੋਏ ਸੀਗੇ, ਹਿੰਦੂ ਜਿਹੜੇ ਮੁਸਲਮਾਨ ਬਣੇ ਹੋਏ ਸੀਗੇ, ਉਹ ਖੇਤੀਬਾੜੀ ਕਰ ਸਕਦੇ ਸੀਗੇ ਔਰ ਵਪਾਰ ਕਰ ਸਕਦੇ ਸੀਗੇ। ਮਤਲਬ ਉਹ ਸਾਰੇ ਕੰਮ ਕਰ ਸਕਦੇ ਸੀਗੇ ਜਿਨ੍ਹਾਂ ਤੋਂ ਸਰਕਾਰ ਨੂੰ ਟੈਕਸ ਜਾਂਦਾ।
ਦੂਸਰਾ, ਉਹਨਾਂ ਹਿੰਦੂਆਂ ਤੋਂ ਵੀ ਅਲੱਗ ਜਿਹੜੇ ਛੋਟੇ ਹਿੰਦੂ ਸੀਗੇ, ਛੋਟੀਆਂ ਕੌਮਾਂ ਦੇ ਹਿੰਦੂ, ਉਹਨਾਂ 'ਤੇ ਜ਼ਿਆਦਾ ਜ਼ੁਲਮ ਕੀਤਾ ਜਾਂਦਾ ਸੀਗਾ। ਹਾਲਾਂਕਿ ਪਹਾੜੀ ਏਰੀਏ ਦੇ ਵਿੱਚ ਰਾਜਪੂਤ ਹਿੰਦੂ ਰਾਜੇ ਜਿਹੜੇ ਉਹ ਰਾਜ ਕਰਦੇ ਸੀਗੇ, ਕਾਂਗੜਾ ਦੇ ਵਿੱਚ ਕਰਦੇ ਸੀਗੇ, ਚੰਬਾ ਹੋ ਗਿਆ, ਮੰਡੀ ਹੋ ਗਿਆ, ਇਹਨਾਂ ਜਗ੍ਹਾ 'ਤੇ ਹਿੰਦੂ ਰਾਜੇ ਸੀਗੇ। ਉਹਨਾਂ ਨੂੰ ਕਈ ਵਾਰ ਚੰਗੇ ਮੌਕੇ ਵੀ ਮਿਲੇ, ਪਰ ਇਹਨਾਂ ਨੇ ਇੰਨੀ ਹਿੰਮਤ ਨਹੀਂ ਕੀਤੀ ਕਿ ਤੁਰਕਾਂ ਦੇ ਨਾਲ ਲੜਾਈ ਲੜ ਸਕਣ ਜਾਂ ਕੁਝ ਕਰ ਸਕਣ। ਉੱਧਰੋਂ ਜਿਹੜੇ ਹਿੰਦੂ ਛੋਟੇ ਦਰਜੇ ਦੇ ਸੀਗੇ, ਉਹਨਾਂ ਉੱਤੇ ਜ਼ੁਲਮ ਇਹ ਦੇਖੋ ਕੀ ਹੋਇਆ ਕਿ ਉਹ ਚੰਗੇ ਕੱਪੜੇ ਨਹੀਂ ਪਾ ਸਕਦੇ ਸੀਗੇ, ਚੰਗੇ ਘਰਾਂ ਦੇ ਵਿੱਚ ਰਹਿ ਨਹੀਂ ਸਕਦੇ ਸੀਗੇ, ਘੋੜੇ 'ਤੇ ਨਹੀਂ ਚੜ੍ਹ ਸਕਦੇ ਸੀਗੇ, ਔਰ ਉਹਨਾਂ ਦੇ ਮੰਦਰ ਢਾਏ ਜਾਣ ਲੱਗੇ, ਮੂਰਤੀਆਂ ਤੋੜੀਆਂ ਜਾਣ ਲੱਗੀਆਂ। ਇਹੋ ਜਿਹੇ ਕੰਮ ਉਹਨਾਂ ਦੇ ਨਾਲ ਹੋਣ ਲੱਗ ਪਏ। ਔਰ ਦੂਸਰੇ ਪਾਸੇ ਇਹਨਾਂ ਛੋਟੇ ਹਿੰਦੂਆਂ ਦੇ ਵਿੱਚ ਹੀ ਜਿਹੜੇ ਪੁਰੋਹਿਤ ਹੁੰਦੇ ਸੀਗੇ, ਇਹਨਾਂ ਦੇ ਜਿਹੜੇ ਵੱਡੀ ਜਾਤੀ ਦੇ ਹਿੰਦੂ ਸੀਗੇ, ਉਹ ਵੀ ਇਹਨਾਂ ਨੂੰ ਲੁੱਟਦੇ। ਉਹ ਇਹਨਾਂ ਨੂੰ ਇੰਨੀ ਗੱਲ ਸਿਖਾ ਦਿੰਦੇ ਕਿ ਇਹ ਕੁਛ ਹੋਣਾ ਸਾਡੀ ਤਕਦੀਰ ਦੇ ਵਿੱਚ ਹੀ ਲਿਖਿਆ ਹੋਇਆ ਹੈ, ਮਤਲਬ ਸਾਡੇ ਤੋਂ ਜੋ ਜ਼ੁਲਮ ਹੋ ਰਿਹਾ ਹੈ ਇਹ ਭਗਵਾਨ ਨੇ ਸਾਡੀ ਤਕਦੀਰ ਦੇ ਵਿੱਚ ਹੀ ਲਿਖਿਆ ਹੋਇਆ ਹੈ ਅਤੇ ਤਾਂ ਸਾਡੇ ਨਾਲ ਇਹ ਕੁਛ ਹੋ ਰਿਹਾ ਹੈ, ਜਿਸ ਕਰਕੇ ਇਹ ਵਿਚਾਰੇ ਬਸ ਇਹਨਾਂ ਚੱਕਰਾਂ ਦੇ ਵਿੱਚ ਫਸੇ ਹੀ ਰਹਿ ਜਾਂਦੇ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਵੀਡੀਓ ਲੰਮੀ ਹੋਏਗੀ, ਇਸ ਲਈ ਕੱਲ੍ਹ ਨੂੰ ਆਪਾਂ ਇੱਕ ਦੂਸਰਾ ਹਿੱਸਾ ਪਾਰਟ ਲੈ ਕੇ ਇਹਦਾ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼, ਜੈ ਹਿੰਦ।